ਮਾਨਸਾ ਪੁਲਿਸ ਵੱਲੋਂ C I R portal ਦੀ ਮਦਦ ਦੇ ਨਾਲ ਗੁੰਮ ਹੋਏ ਮੋਬਾਈਲਾਂ ਨੂੰ ਉਨ੍ਹਾਂ ਦੇ ਅਸਲ ਵਾਰਸਾਂ ਨੂੰ ਸੌਂਪਿਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਐਸਐਸਪੀ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਨੇ ਕਿਹਾ ਕਿ ਲੋਕ ਆਪਣੇ ਗੁੰਮ ਹੋਏ ਮੋਬਾਈਲ ਦੀ ਪੁਲਿਸ ਕੰਪਲੇਂਟ ਜ਼ਰੂਰ ਕਰਵਾਉਣ। ਇਸ ਮੌਕੇ ਹੋਰ ਕੀ ਕਿਹਾ ਐਸਐਸਪੀ ਮਾਨਸਾ ਨੇ, ਆਓ ਸੁਣਦੇ ਹਾਂ।
ਮਾਨਸਾ ਪੁਲਿਸ ਵੱਲੋਂ C E I R portal ਕੀ ਮਦਦ ਨਾਲ ਅੱਜ ਲੋਕਾਂ ਦੇ ਜੋ ਗੁੰਮ ਹੋਏ, ਗਵਾਚੇ ਹੋਏ ਮੋਬਾਈਲ ਹੈਗੇ, ਚੁਰੰਜਾ ਮੋਬਾਈਲ ਉਹਨਾਂ ਦੇ ਹਵਾਲੇ ਅਸੀਂ ਅੱਜ ਕਰ ਰਹੇ ਹੈਗੇ। ਜਦੋਂ ਸੇ ਇਹ ਪੋਰਟਲ ਅਪ੍ਰੈਲ ਦੋ ਹਜ਼ਾਰ ਤੇਈ ਮੇਂ ਲਾਂਚ ਕੀਤਾ ਗਿਆ ਸੀ, ਉਸ ਡਿਊਰਿੰਗ ਲਾਸਟ ਦੋ ਈਅਰ ਦੇ ਵਿੱਚ ਅਸੀਂ ਪੰਜ ਸੌ ਤੇਈ ਮੋਬਾਈਲ ਲੋਕਾਂ ਦੇ ਹਵਾਲੇ ਹੁਣ ਤੱਕ ਕਰ ਚੁੱਕੇ ਹੈਗੇ। ਇਸ ਸੇ ਪਹਿਲੇ ਅਸੀਂ ਦਸੰਬਰ ਚੌਵੀ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਅ, ਸੱਠ ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਸੀ। ਮਤਲਬ ਸਾਡਾ ਇਹ ਜੋ ਪ੍ਰੋਸੈਸ ਹੈਗਾ, ਇਹ ਕੰਟੀਨਿਊਅਸ ਚੱਲ ਰਿਹਾ ਹੈਗਾ। ਸਾਡੀ ਜੋ ਟੀਮ ਹੈਗੀ ਸਾਈਬਰ ਸੈੱਲ ਕੀ, ਇਹਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੀ ਹੈਗੀ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਿਨ੍ਹਾਂ ਦਾ ਵੀ ਮੋਬਾਈਲ ਗਵਾਚ ਜਾਂਦਾ ਹੈਗਾ, ਉਹ ਨੇੜਲੇ ਦੇ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਜਾਂ ਸਾਡੇ ਸਾਈਬਰ ਸੈੱਲ ਦੇ ਵਿੱਚ ਜਾ ਕੇ ਆਪਣੀ ਪੁਲਿਸ ਕੰਪਲੇਂਟ ਲੌਜ ਕਰਵਾ ਸਕਦਾ ਹੈਗਾ, ਜਿਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈਗੀ, ਉਸਕਾ mobile number, I M E I number ਔਰ ਆਧਾਰ ਕਾਰਡ। तो ਇਹ ਪਬਲਿਕ ਕੀ ਗੁੱਡਵਿਲ ਜਨਰੇਸ਼ਨ ਕੇ ਲਈ ਪੁਲਿਸ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈਗਾ ਮਾਨਸਾ ਪੁਲਿਸ ਵੱਲੋਂ।
ਤੁਸੀਂ ਦੇਖ ਰਹੇ ਹੋ Budhlada Halchal ਚੈਨਲ। ਦੋਸਤੋ, ਇਹ ਚੈਨਲ ਬੁਢਲਾਡਾ ਦੀਆਂ ਗਤੀਵਿਧੀਆਂ ਬਾਰੇ ਹੈ। ਅਗਰ ਤੁਸੀਂ ਬੁਢਲਾਡਾ ਦੀਆਂ ਗਤੀਵਿਧੀਆਂ ਨਾਲ ਅਪਡੇਟ ਰਹਿਣਾ ਚਾਹੁੰਦੇ ਹੋ, ਤਾਂ ਸਾਡਾ ਇਹ ਚੈਨਲ ਜ਼ਰੂਰ ਫੋਲੋ ਕਰੋ।